ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਅਸ਼ਵਨੀ ਕੁਮਾਰ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ ਸੀਗਾ। ਚਾਰ ਜੁਲਾਈ ਉੱਨੀ ਸੌ ਪਚਵੰਜਾ ਦੀ ਇੱਕ ਉਹ ਅਹਿਮ ਘਟਨਾ ਆ ਜਿਹੜੀ ਸਿੱਖਾਂ ਦੇ ਉੱਤੇ ਇੱਕ ਐਸਾ ਦਰਦ ਛੱਡ ਗਈ ਸੀਗੀ ਜਿਹਨੂੰ ਸਿੱਖ ਕੌਮ ਕਦੇ ਭੁੱਲ ਨਹੀਂ ਸਕਦੀ ਸੀ। ਕਿਹੜੀ ਘਟਨਾ ਸੀ ਉਹ? ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਬਹੁਤ ਦਲੇਰ ਕੌਮ ਹੈ, ਇਹ ਮੌਤ ਤੋਂ ਨਹੀਂ ਡਰਦੀ ਹੈ, ਕਿਸੇ ਦੀ ਪਰਵਾਹ ਨਹੀਂ ਕਰਦੀ ਹੈ, ਕਿਉਂਕਿ ਇਹਨਾਂ ਨੇ ਪੜ੍ਹਿਆ ਹੋਇਆ ਆ ਕਿ ਇਹ ਭੂਪਤ ਸਭ ਦਿਵਸ ਝਾਰ ਕੇ ਝੂਠੇ ਕਰਤ ਦਵਾਜਾ, ਕਿ ਅਸੀਂ ਦੁਨਿਆਵੀ ਰਾਜਿਆਂ ਤੋਂ ਨਹੀਂ ਡਰਦੇ ਹਾਂ, ਦੁਨਿਆਵੀ ਹਾਕਮ ਸਾਡਾ ਕੁਝ ਨਹੀਂ ਵਿਗਾੜ ਸਕਦੇ, ਅਸੀਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਹਾਂ, ਅਸੀਂ ਅਕਾਲ ਪੁਰਖ ਵਾਹਿਗੁਰੂ ਦੀ ਫੌਜ ਹੈ। ਜਿਹੜੀ ਅਕਾਲ ਪੁਰਖ ਵਾਹਿਗੁਰੂ ਦੀ ਫੌਜ ਹੈ ਉਹ ਦੁਨਿਆਵੀ ਫੌਜਾਂ ਤੋਂ ਨਹੀਂ ਡਰਦੀ ਹੁੰਦੀ। ਬਾਰ-ਬਾਰ ਆਪਣਾ ਜ਼ਿਕਰ ਆ ਰਿਹਾ ਕਿ ਪੰਜਾਬੀ ਸੂਬਾ ਮੋਰਚਾ ਲੱਗਿਆ ਹੋਇਆ ਸੀਗਾ, ਜਿਹਦੇ ਵਿੱਚ ਬੇਅੰਤ ਸਿੱਖਾਂ ਨੇ ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ ਆ। ਹੁਣ ਤੱਕ ਅੱਠ ਹਜ਼ਾਰ ਇੱਕ ਸੌ ਚੌਂਹਠ ਗ੍ਰਿਫਤਾਰੀਆਂ ਹੋ ਚੁੱਕੀਆਂ ਸੀਗੀਆਂ ਤੇ ਸਰਕਾਰ ਜੇਲ੍ਹਾਂ ਭਰ ਭਰ ਕੇ ਥੱਕ ਗਈ ਸੀ, ਕਿੱਥੇ ਰੱਖਿਆ ਜਾਵੇ, ਕਿਉਂਕਿ ਜਿੰਨਿਆਂ ਨੂੰ ਉਹ ਗ੍ਰਿਫਤਾਰ ਕਰਦੇ ਜੇਲ੍ਹ ਵਿੱਚ ਸੁੱਟਦੇ, ਇੰਨੇ ਨੂੰ ਹੋਰ ਆ ਜਾਂਦੇ, ਉਹਨਾਂ ਨੂੰ ਪਕੜ ਕੇ ਦੂਜੀ ਜੇਲ੍ਹ ਵਿੱਚ ਭਰਦੇ ਤੇ ਹੋਰ ਆ ਜਾਂਦੇ। ਸਰਕਾਰ ਦੁਖੀ ਹੋ ਗਈ ਕਿ ਕਰਿਆ ਕੀ ਜਾਵੇ, ਇਹਨਾਂ ਨੂੰ ਕਿਵੇਂ ਰੋਕਿਆ ਜਾਵੇ। ਤੇ ਉਦੋਂ ਇੱਕ ਪੰਜਾਬ ਪੁਲਿਸ ਦਾ ਮੁਖੀ ਅਸ਼ਵਨੀ ਕੁਮਾਰ ਸ਼ਰਮਾ ਉਹ ਬੇਨਤੀ ਕਰਦਾ ਸਰਕਾਰ ਨੂੰ, ਕਹਿੰਦਾ ਮੈਂ ਪੁਲਿਸ ਦਾ ਮੁਖੀ ਹੈ, ਤੁਸੀਂ ਮੈਨੂੰ ਗਿਣਤੀ ਦੇ ਸਿਰਫ ਤੇ ਸਿਰਫ ਪੰਜ ਦਿਨ ਦਵੋ, ਜੋ ਮੇਰਾ ਮਨ ਆਏਗਾ ਮੈਂ ਉਹ ਕਰਾਂਗਾ, ਮੈਨੂੰ ਖੁੱਲ੍ਹੀ ਛੂਟ ਦੇ ਦਿਓ, ਮੈਨੂੰ ਕੋਈ ਰੋਕ ਟੋਕ ਨਾ ਤੁਸੀਂ ਕਰਿਓ। ਤੇ ਜਿਹੜੇ ਇਹ ਸਿੱਖੜੇ ਗ੍ਰਿਫਤਾਰੀਆਂ ਦੇਣ ਆ ਰਹੇ ਆ, ਇਹ ਗ੍ਰਿਫਤਾਰੀਆਂ ਦੇਣੀਆਂ ਭੁੱਲ ਜਾਣਗੇ, ਮੈਂ ਐਸਾ ਕਹਿਰ ਇਹਨਾਂ ਤੇ ਕਰਾਂਗਾ। ਸਰਕਾਰ ਨੂੰ ਹੋਰ ਕੀ ਚਾਹੀਦਾ ਸੀਗਾ? ਸਰਕਾਰ ਨੇ ਅਸ਼ਵਨੀ ਕੁਮਾਰ ਸ਼ਰਮਾ ਨੂੰ ਖੁੱਲ੍ਹੀ ਛੂਟ ਦੇ ਦਿੱਤੀ ਕਿ ਜੋ ਤੂੰ ਕਰਨਾ ਕਰ ਲੈ। ਅਸ਼ਵਨੀ ਕੁਮਾਰ ਨੇ ਤਿੰਨ ਜੁਲਾਈ ਨੂੰ ਪਤਾ ਕੀ ਕੀਤਾ? ਜਿੰਨੇ ਵੀ ਸਿੱਖਾਂ ਦੇ ਘਰ ਦੇ ਵਿੱਚ ਲਾਇਸੈਂਸ ਵਾਲੇ ਹਥਿਆਰ ਸੀਗੇ ਸਾਰਿਆਂ ਨੂੰ ਜ਼ਬਤ ਕਰ ਲਿਆ।
ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਕੋਲ ਜਿੰਨੇ ਹਥਿਆਰ ਸੀਗੇ ਉਹ ਵੀ ਜ਼ਬਤ ਕਰ ਲਏ, ਅਕਾਲੀਆਂ ਕੋਲ ਜਿੰਨੇ ਵੀ ਹਥਿਆਰ ਸੀ ਉਹ ਵੀ ਜ਼ਬਤ ਕਰ ਲਏ। ਇੱਥੋਂ ਤੱਕ ਮਾਸਟਰ ਤਾਰਾ ਸਿੰਘ ਉਦੋਂ ਜੇਲ੍ਹ 'ਚ ਹੈ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਹਥਿਆਰਾਂ ਨੂੰ ਵੀ ਜ਼ਬਤ ਕਰ ਲਿਆ। ਉਹਦਾ ਕਾਰਨ ਸੀਗਾ ਕਿਉਂਕਿ ਅੱਜ ਦੇ ਦਿਨ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਅਸ਼ਵਨੀ ਕੁਮਾਰ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ ਸੀਗਾ। ਜਿਹੜੇ ਸ਼ਰਧਾਲੂ, ਜਿਹੜੀ ਸੰਗਤ ਮੱਥਾ ਟੇਕਣ ਆਏ ਹੋਏ ਸੀ, ਉਹਨਾਂ ਨੂੰ ਅੰਦਰ ਬੰਦ ਕਰ ਦਿੱਤਾ ਤੇ ਬਾਹਰੋਂ ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਅਸ਼ਵਨੀ ਕੁਮਾਰ ਦੇ ਮਨ ਵਿੱਚ ਇਹ ਸੀਗਾ ਕਿ ਮੈਂ ਜਦੋਂ ਇੱਦਾਂ ਦੇ ਕੋਈ ਐਕਸ਼ਨ ਕਰਾਂਗਾ ਤੇ ਅੰਦਰ ਬੈਠੀਆਂ ਸੰਗਤਾਂ ਡਰ ਜਾਣਗੀਆਂ, ਪਰ ਹੋਇਆ ਉਲਟ। ਸੰਗਤਾਂ ਨੇ ਐਲਾਨ ਕਰ ਦਿੱਤਾ ਕਿ ਜੇ ਕਿਤੇ ਪੁਲਿਸ ਦਰਬਾਰ ਸਾਹਿਬ ਦੇ ਅੰਦਰ ਆ ਗਈ, ਅਸੀਂ ਬਾਹਰ ਕੋਈ ਨਹੀਂ ਜਾਣ ਦੇਣਾ, ਸਾਰਿਆਂ ਨੂੰ ਮਾਰ ਦੇਵਾਂਗੇ, ਸਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈ। ਅਸ਼ਵਨੀ ਕੁਮਾਰ ਨੇ ਜਦੋਂ ਇਹ ਗੱਲ ਸੁਣੀ ਕਿ ਕੰਮ ਤਾਂ ਉਲਟ ਪੈ ਗਿਆ, ਡਰ ਗਿਆ। ਜਿਹੜੀ ਬਾਹਰ ਇਹਨੇ ਫੌਜ ਦੀਆਂ ਟੁਕੜੀਆਂ ਖੜੀਆਂ ਕੀਤੀਆਂ ਹੋਈ ਸੀਗੀਆਂ, ਉਹਨਾਂ ਨੂੰ ਪਰਿਕਰਮਾ ਦੇ ਵਿੱਚ ਲਿਆਂਦਾ। ਪਰਿਕਰਮਾ ਵਿੱਚ ਉਹਨੇ ਗੇੜੇ ਕਢਵਾ ਰਿਹਾ ਕਿ ਅੰਦਰ ਬੈਠੀ ਸੰਗਤ ਡਰ ਜਾਵੇ। ਪਰ ਸੰਗਤਾਂ ਨੇ ਫੇਰ ਐਲਾਨ ਕਰ ਦਿੱਤਾ ਕਿ ਜੇ ਕੋਈ ਆਰਮੀ ਦਾ ਬੰਦਾ ਦਰਬਾਰ ਸਾਹਿਬ ਅੰਦਰ ਵੜਿਆ, ਸਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਪਰ ਅਸੀਂ ਛੱਡਣਾ ਇਹਨਾਂ ਚੋਂ ਕੋਈ ਵੀ ਨਹੀਂ ਹੈ। ਇੱਦਾਂ ਦੀ ਸਿੱਖਾਂ ਦੀ ਦਲੇਰੀ ਦੇਖ ਕੇ ਅਸ਼ਵਨੀ ਕੁਮਾਰ ਡਰ ਗਿਆ। ਪਰ ਇਹਨੇ ਛੋਟਾ ਜਿਹਾ ਹਮਲਾ ਤਾਂ ਦਰਬਾਰ ਸਾਹਿਬ ਦੇ ਉੱਤੇ ਕੀਤਾ, ਪਰ ਸਿੱਖਾਂ ਦੇ ਜਜ਼ਬਿਆਂ ਨੂੰ ਦੇਖ ਕੇ, ਹੌਸਲਿਆਂ ਨੂੰ ਦੇਖ ਕੇ ਨਹੀਂ ਆਪਣੀ ਪੁਲਿਸ, ਆਪਣੀ ਆਰਮੀ ਨੂੰ ਪਿੱਛੇ ਬੁਲਾਉਣਾ ਪੈ ਗਿਆ। ਇੱਕ ਵਾਰੀ ਫੇਰ ਸਮੇਂ ਦੀ ਸਰਕਾਰ ਨੇ ਇਹ ਗੱਲ ਦੱਸ ਦਿੱਤੀ ਕਿ ਤੁਸੀਂ ਸਾਡੇ ਵੈਰੀ ਹੋ, ਤੁਹਾਡੇ ਨਾਲ ਸਾਡੀ ਕੋਈ ਸਾਂਝ ਨਹੀਂ ਹੈ, ਤੁਸੀਂ ਵੱਖਵਾਦੀ ਹੋ, ਤੁਸੀਂ ਅੱਤਵਾਦੀ ਹੋ, ਤੁਸੀਂ ਖਾੜਕੂ ਹੋ। ਸਿੱਖ ਕੌਮ ਨੇ ਹਮੇਸ਼ਾ ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਬਚਾਇਆ, ਪਰ ਇਹ ਕਹਿੰਦੇ ਸੀਗੇ ਕਿ ਅਸੀਂ ਤੁਹਾਡੇ ਧੀਆਂ ਭੈਣਾਂ ਨੂੰ ਪਾਣੀ ਪੀਣ ਜੋਗਾ ਵੀ ਛੱਡਾਂਗੇ ਨਹੀਂ, ਤੁਹਾਡੇ ਗੁਰੂ ਧਾਮਾਂ ਨੂੰ ਵੀ ਖਤਮ ਕਰ ਦਾਂਗੇ। ਸੋ ਅੱਜ ਦਾ ਜਿਹੜਾ ਦਿਨ ਹੈ ਚਾਰ ਜੁਲਾਈ ਉੱਨੀ ਸੌ ਪਚਵੰਜਾ ਈਸਵੀ, ਸਰਕਾਰ ਨੇ ਅਸ਼ਵਨੀ ਕੁਮਾਰ ਸ਼ਰਮਾ ਨੂੰ ਮੁਖੀ ਲਾ ਕੇ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਪੁਲਿਸ ਤੇ ਆਰਮੀ ਚੜ੍ਹ ਕੇ ਹਮਲਾ ਕੀਤਾ ਸੀਗਾ ਤੇ ਉਦੋਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਅਸ਼ਰ ਸਿੰਘ ਉਹਨਾਂ ਨੂੰ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਸੀ।
ਸਿੱਖਾਂ ਨੂੰ ਦਬਾਉਣ ਵਾਸਤੇ, ਸਿੱਖਾਂ ਨੂੰ ਡਰਾਉਣ ਵਾਸਤੇ ਸਾਰਾ ਐਕਸ਼ਨ ਕੀਤਾ ਗਿਆ ਸੀਗਾ। ਪਰ ਸਿੱਖ ਕੌਮ ਚੜ੍ਹਦੀ ਕਲਾ ਦੇ ਅੰਦਰ ਰਹਿ ਕੇ ਅਸ਼ਵਨੀ ਕੁਮਾਰ ਨੂੰ ਇਹ ਜਵਾਬ ਦਿੰਦੀ ਹੈ ਕਿ ਜੇ ਕਿਤੇ ਸਾਡੇ ਸਾਹਮਣੇ ਕੋਈ ਪੁਲਿਸ ਦਾ ਬੰਦਾ ਜਾਂ ਕੋਈ ਆਰਮੀ ਦਾ ਬੰਦਾ ਦਰਬਾਰ ਸਾਹਿਬ ਅੰਦਰ ਵੜਿਆ, ਅਸੀਂ ਖਤਮ ਕਰ ਦਾਂਗੇ। ਪੰਜਾਬੀ ਸੂਬੇ ਮੋਰਚੇ ਨੂੰ ਦਬਾਉਣ ਵਾਸਤੇ ਇਹ ਵੀ ਸਰਕਾਰ ਦਾ ਇੱਕ ਐਕਸ਼ਨ ਸੀਗਾ, ਪਰ ਇਹ ਐਕਸ਼ਨ ਵੀ ਫੇਲ ਹੋ ਗਿਆ ਸੀ। ਸੋ ਜ਼ਰੂਰ ਚੇਤੇ ਰੱਖਿਓ ਜੀ, ਚਾਰ ਜੁਲਾਈ ਉੱਨੀ ਸੌ ਪਚਵੰਜਾ ਈਸਵੀ ਨੂੰ ਦਰਬਾਰ ਸਾਹਿਬ ਦੇ ਉੱਤੇ ਅਸ਼ਵਨੀ ਕੁਮਾਰ ਸ਼ਰਮਾ ਦੀ ਅਗਵਾਈ ਹੇਠ ਹਮਲਾ ਹੁੰਦਾ ਆ ਤੇ ਸਿੱਖਾਂ ਨੇ ਇਸ ਗੱਲ ਦਾ ਡਟ ਕੇ ਵਿਰੋਧ ਕੀਤਾ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮੇਰਾ ਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।